328 ਪਾਵਨ ਸਰੂਪਾਂ ਦਾ ਮਾਮਲਾ ਹੋਰ ਭਖਿਆ ਸ਼੍ਰੋਮਣੀ ਕਮੇਟੀ ਨੂੰ ਚੂੜੀਆਂ ਭੇਟ ਕਰਨ ਪਹੁੰਚਿਆ ਅਕਾਲੀ ਦਲ ਅੰਮ੍ਰਿਤਸਰ ਦੀ ਬੀਬੀਆਂ ਦਾ ਜਥਾ ਪੰਜਾਬ ਪੁਲਿਸ ਨੇ ਲੰਗਰ ਗੇਟ ਤੇ ਰੋਕਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਈਮਾਨ ਸਿੰਘ ਮਾਨ ਅਤੇ ਜਨਰਸ ਕੱਤਰ ਹਰਪਾਲ ਸਿੰਘ ਬਲੇ ਤੇ ਅਗਵਾਈ ਹੇਠਾ ਜਿਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬੀਬੀਆਂ ਦੇ ਜਥੇ ਵੱਲੋਂ ਤੇਜਾ ਸਿੰਘ ਸਮੁੰਦਰੀ ਹੱਲ ਵਿਖੇ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੂੰ ਮੰਗ ਪੱਤਰ ਅਤੇ ਪ੍ਰਤੀਕ ਆत्मक ਹੋਰ ਤੇ ਤੌਰ ਤੇ ਚੂੜੀਆਂ ਚੋਪਣ ਲਈ ਲੰਗਰ ਗੇਟ ਤੇ ਇਕੱਠ ਕੀਤਾ ਗਿਆ ਜਿਸ ਕਾਰਨ ਪੁਲਿਸ ਵੱਲੋਂ ਉੱਥੇ ਨੰ ਲੰਗਰ ਗੇਟ ਤੇ ਹੀ ਰੋਕ ਲਿਆ ਗਿਆ ਬਾਅਦ ਵਿਸ਼੍ਰੋਮਣਿ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਧੀਕ ਸਖਤਰ ਵਿਜੇ ਸਿੰਘ ਨੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ 328 ਪਾਉਂਸ ਰੂਪ ਪਾਉਂਦੇ ਗੁੰਮ ਹੋਣ ਤੇ ਮਾਮਲੇ ਵਿਤਰਤਾ ਤੇ ਪਾਰਦਰਸ਼ੀ ਕਾਰਵਾਈ ਦੀ ਮੰਗ ਕਰਦਾ ਮੰਗ ਪੱਤਰ ਤੇ ਚੋਪਿਆ ਗਿਆ ਹਾਲਾਂਕਿ ਚੂੜੀਆਂ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਪ੍ਰਸਨਾ ਕਲਪਤ ਕਰਦੇ ਇਮਾਮ ਸਿੰਘ ਮਾਨ ਨੇ ਕਿਹਾ ਚੂੜੀਆਂ ਭੇਟ ਕਰਨ ਦਾ ਇੱਕ ਇੱਕ ਕਾਰਜ ਸਿੱਖ ਪਰੰਪਰਾ ਅਨੁਸਾਰ ਹੈ ਉਹਨਾਂ ਮਾਈ ਭਾਗੋ ਦੇ ਉਦਾਹਰਣ ਦਿੰਦੇ ਆ ਕਾਕਿਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ त्यागਣ ਵਾਲੇ ਚਾਲੀ ਸਿੰਘ راہ ਭੁੱਲ ਗਏ ਸਨ ਤਦ ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦੇ ਕੇ ਲਾਜ਼ਮੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਸੀ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਧਾਮੀ ਨੇ ਬਿਆਨ ਦਿੱਤਾ ਹੈ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਤੱਕ ਸਾਨੂੰ ਮਨਜ਼ੂਰ ਨਹੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਇਹ ਤਾਂ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਅੱਛਾ ਕਾਨੂੰਨ ਨੇ ਆਪਣਾ ਜਿਹੜਾ ਜਿਹੜਾ ਕੰਮ ਹੈ ਪਰਚਾ ਸਰ ਕੋ ਦਰਜਾ ਮੇਰੇ ਅੱਛਾ ਤੇ ਉਹ ਜਿਹੜਾ ਕਹਿੰਦੇ ਆ ਕਿ ਗੁਰੂ ਘਰ ਚ ਇਹ ਨਹੀਂ ਦਸਨਦਾਲ ਜੀ ਜਿਹੜੀ ਪੁਲਿਸ ਦੀ ਤੁਸੀਂ ਕਿਉਂ ਦੇ ਰਹੇ ਹੋ ਲਾ ਐਂਡ ਆਰਡਰ ਅਸੀਂ ਇੱਥੇ ਤਾਂ ਆਪਣਾ ਪੇਸ਼ਾ ਦੇਣ ਆਏ ਆਂ ਕੌਮਨ ਕਮੇਟੀ ਕਹਿ ਰਹੀ ਹੈ ਕਿ ਅਸੀਂ ਇਹਦੇ ਤੋਂ ਤੁਹਾਡੀ ਕੋਈ ਸਹਾਇਤਾ ਨਹੀਂ ਕਰਾਂਗੇ ਅਸੀਂ ਕੋਪਰੇਟ ਨਹੀਂ ਕਰਨਾ ਸਾਨੂੰ ਲੋਕ ਨਹੀਂ ਸਾਡਾ ਕੰਮ ਹੈ ਲਾ ਐਂਡ ਆਰਡਰ ਮੇਨਟੇਨ ਰੱਖਣਾ ਤੁਹਾਡਾ ਕੰਮ ਹੈ ਅਸੀਂ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਪੈਣਾ ਇਸ ਕਰਕੇ ਸਾਡੀ ਬੇਨਤੀ ਪ੍ਰਵਾਨ ਕਰੋ ਸਾਡੀਆਂ ਮਾਦਾਵਰ ਦੀ ਬੀਪੀ ਜੀ ਅਨਸਾਰ ਸਾਹਿਬ ਇਹ ਸਾਡਾ ਇਤਿਹਾਸ ਹੈ ਮਾਈ ਭਾਗੋ ਨੇ ਜਾਗਰ ਸਿੱਖ 328 ਸਰੂਪਾ ਨੂੰ ਮੁਕਰ ਰਹੇ ਐ ਐਸਜੀਪੀਸੀ ਕਹਿੰਦੇ ਆ ਕਿ ਇਹਦੇ ਬਾਰੇ ਅਸੀਂ ਕੋਈ ਇਨਵੈਸਟੀਗੇਸ਼ਨ ਨਹੀਂ ਕਰਨੀ ਨਾ ਹੋਣ ਦੇਣੀ ਹੈ ਗੁਰੂ ਸਾਹਿਬ 328 ਸਰੂਪਾ ਨੂੰ ਗਵਾਵਾ ਦਿੱਤਾ ਹੈਗਾ ਕਿ ਸਾਡਾ ਇਸ ਮਸਲੇ 'ਤੇ ਕੋਈ ਲੈਣਦੇ ਨਹੀਂ ਹੈ ਅਸੀਂ ਉਹਨਾਂ ਨੂੰ ਯਾਦ ਕਰਾਉਣ ਆਏ ਆ ਕਿ ਮਾਈ ਭਾਗੋ ਨੇ ਉਸ ਸਮੇਂ ਜਿਹੜੇ ਸਿੰਘ ਛੱਡ ਕੇ ਆਏ ਸੀ ਗੁਰੂ ਸਾਹਿਬ ਨੂੰ ਉਹਨਾਂ ਨੂੰ ਫੇਰ ਚੂੜੀਆਂ ਦੀ ਭੇਟਾ ਦਿੱਤੀ ਸੀ ਫੇਰ ਉਹ ਮੁੜ ਕੇ ਆਪਣੀ 328 ਰੂਪਾਂ ਤੇ ਲੱਗ ਜਾਣ ਇਹ ਉਹਨਾਂ ਨੂੰ ਬੇਨਤੀ ਕਰਨ ਆਏ ਆ ਇਤਿਹਾਸ ਦੇ ਪੰਨਿਆਂ ਨੂੰ ਫਰੋਲ ਕੇ ਕਿ ਇਤਿਹਾਸ ਵਿੱਚ ਮਾਈ ਭਾਗੋ ਨੇ ਆਪਣੇ ਸਿੰਘਾਂ ਨੂੰ ਵਾਪਸ ਮੋੜਿਆ ਸੀ ਗੁਰੂ ਨਾਨਕ ਐਸਜੀਪੀਸੀ ਨੂੰ ਫੇਰ ਸਮਝਾਣਾ ਆਇਆ ਕਿ 328 ਰੂਪਾਂ ਦੀ ਭਾਲ ਕਰੋ ਉਹਦੀ ਪੜਤਾਲ 'ਚ ਮਦਦ ਕਰੋ ਜਿਹੜੇ ਕ੍ਰਿਮੀਨਲ ਇੱਥੇ ਫੋਰਜਰੀ ਕਰਕੇ ਚੋਰੀਆਂ ਕਰਕੇ ਕ੍ਰਿਮੀਨਲ ਕੰਡਕਟ ਕਰਕੇ ਗਏ ਆ ਉਹਨਾਂ ਤੇ ਕੇਸ ਦਰਜ ਕਰਕੇ ਗੁਰੂ ਸਾਹਿਬ ਨੂੰ ਇਨਸਾਫ ਦਿਵਾਓ ਤੇ ਗੁਰੂ ਸਾਹਿਬ ਦੀ ਭਾਲ ਕਰੋ ਇਹ ਇੱਕ ਚਿੰਨ ਹੈ ਜੋ ਸਾਡੇ ਇਤਿਹਾਸ ਦੇ ਪੰਨਿਆਂ 'ਚੋਂ ਮਾਈ ਭਾਗੋ ਨੇ ਵਰਤਿਆ ਸੀਗਾ ਤਾਂ ਕਿ ਉਹ ਜਿਹੜੇ ਸਿੱਖ ਮੁਕਰਦੇ ਆ ਕਿ 328 ਰੂਪ ਜਾਣ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਅਸੀਂ ਉਹਨਾਂ ਤੋਂ ਵਾਂਝੇ ਆ ਉਹਨਾਂ ਦੀ ਜ਼ਮੀਰ ਜਾਗੇ ਉਹ ਮੁੜ ਕੇ ਸਮਝਣ ਕਿ ਉਹਨਾਂ ਦਾ ਫਰਜ਼ ਕੀ ਆ ਗੁਰੂ ਸਾਹਿਬ ਕਹੇ ਉਹਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਕਰਾਉਣ ਉਹ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਵਿੱਚ ਹਿੱਸਾ ਲੈਣ ਔਰ ਸਤਿੰਦਰ ਕੋਲੀ ਵਰਗੇ ਜਿਹੜਾ ਫੋਰਜਰੀ ਨਹੀਂ ਫਰਾਡ ਨਹੀਂ ਕ੍ਰਿਮੀਨਲ ਕੰਡੈਕਟ ਨਹੀਂ ਆਪਣਾ ਉਰੀਓ ਘਟਾਲਾ ਕਰਕੇ ਗਏ ਆ ਉਹਨਾਂ ਦਾ ਕੇਸ ਦਰਜ ਕਰਕੇ ਉਹਨੂੰ ਜੇਲ੍ਹ ਭੇਜਣ ਇਹ ਅਸੀਂ ਯਾਦ ਦਿਵਾਣ ਆਏ ਆ ਐਸ.ਡੀ.ਪੀ. ਨੂੰ ਉਹਨਾਂ ਦੇ ਫਰਜ਼ ਨੂੰ ਤੁਹਾਡੇ ਫਰਜ਼ ਨੂੰ ਕਿ ਇਹ ਛੱਡਿਆ ਨਹੀਂ ਜਾ ਸਕਦਾ ਮਸਲਾ ਇਹ ਸਿਰੇ ਲਾਣਾ ਚਾਹੀਦਾ 328 ਰੂਪ ਕੇਸਾਂ ਆਤੇ ਬਰਗਾੜੀ 'ਚ ਅਸੀਂ ਦੇਖਿਆ ਕੀ ਹਾਲ ਹੋ ਗਏ ਉਹਨਾਂ ਦੇ ਸਾਡੇ ਮਨ 'ਚ ਫਿਕਰ ਹੈ ਇਹ 328 ਰੂਪ ਤੋਂ ਆਪਾਂ ਭਾਂਜੇ ਨਹੀਂ ਹੋ ਸਕਦੇ ਆ ਇੱਕ ਯਾਦਗਾਰੀ ਚਿੰਨ ਅਸੀਂ ਉਹਨਾਂ ਨੂੰ ਦੇਣ ਆਏ ਆ ਇਸ 'ਚ ਕੋਈ ਸਾਨੂੰ ਹੋਰ ਨਹੀਂ ਆ ਮੈਂ ਤੇਰੀ ਬੇਟੀ ਆ ਦੇਖੋ ਗੰਦਰਾ ਇਹ ਜਿਹੜੀ ਸਸਤਾ ਹੈ ਨਾ ਇਹ ਸਸਤਾ ਹੈ ਅਸੀਂ ਸਸਤਾ ਦੇ ਵਿੱਚ ਇਹ ਜੀ ਲਾਉ ਨਹੀਂ ਕਰਦੇ ਹਾਂ ਤੁਸੀਂ ਕਿਸੇ ਨੂੰ ਮਿਲਣਾ ਕਿਤੇ ਘਰ ਜਾ ਕੇ ਦੇਖ ਲਓ ਇਹ ਸੰਸਥਾ ਬੜੀ ਉੱਚ ਸੰਸਥਾ ਅਸੀਂ ਕੱਲੇ ਨੰਬਰ ਦੇ ਕਰਕੇ ਆਏ ਜੀ ਸਾਡੇ ਪਰਿਵਾਰਾਂ ਨੇ ਸ਼ੀਧੀਆਂ ਦੇ ਕੇ ਇਸ ਸੰਸਥਾ ਨੂੰ ਹੋਰ ਚਿਹਨਦਾ ਪਰ ਬੜੇ ਮੈਨੂੰ ਮਾਣ ਆ ਤੁਸੀਂ ਸਾਡਾ ਮਾਣ ਖੋਗੇ ਕਿ ਸਿਰਫ ਰੈਂਡਮ ਤੁਹਾਡਾ ਜੀਆ ਦਵਾ ਦਿੰਨੇ ਆ ਪਰ ਆ ਜਿਹੜੀ ਚੀਜ਼ ਹੈ ਕਿ ਪਸਵਣ ਕਿੱਥੇ ਜਾਣਾ ਨਹੀਂ ਆਪਾਂ ਰੈਂਡਮ ਦਵਾ ਦਿੰਨੇ ਆ ਆ ਮਾ ਚੰਗਨ ਇਹ ਸੰਸਥਾ ਨੂੰ ਨਹੀਂ ਇਹ ਸੰਸਥਾ ਨਹੀਂ ਜਾ ਸਕਦਾ ਅੱਛਾ ਤੁਸੀਂ ਐ ਕਹਿ ਰਹੇ ਹੋ ਕਿ ਇਹ ਸੰਸਥਾ ਨੂੰ ਅਸੀਂ ਯਾਦ ਨਹੀਂ ਦਵਾ ਸਕਦੇ ਕਿ 300 ਇਹ 328 ਰੂਪ ਕੈਮ ਹੈ ਨਹੀਂ ਤੁਸੀਂ ਉਹ ਨੋ ਮਰੈਂਡਮ ਆਪਣਾ ਦਿਓ ਜਿਹੜੀ ਗੱਲ ਆ ਜਿਹੜੀ ਚੀਜ਼ ਹੈ ਨਾ ਨੋ ਮਰੈਂਡਮ ਜਿਹਦੇ ਵਿੱਚ ਲੈਂਡ ਆਰਡਰ ਨੂੰ ਮੈਂਟ ਰੱਖਣਾ ਪਰ ਟਕਰਾਜ ਨਹੀਂ ਪੈਣਾ ਕਿਹੜਾ ਟਕਰਾਜ ਟਕਰਾਜ ਤਾਂ ਬਿਲਕੁਲ ਨਹੀਂ ਉਹ ਸਮਝਿਆ ਨਾ ਜਿਵੇਂ ਸਹਿਯੋਗ ਦੇ ਆਂਗੇ ਤੁਹਾਡੇ ਨਾਲ ਦੂਰੀਆਂ ਦੇ ਦੇ ਟਕਰਾਜ ਹੁੰਦੇ ਹਨ ਫਿਰ ਤਾਂ ਮਾਈ ਭਾਗੋ ਟਕਰਾਵਾਲ ਆਪਣੇ ਸਿੰਘਾਂ ਵੱਲ ਵਧੀ ਸੀ कोई नहीं आप यहां मेमोरेंडम दबा देनी जिस पत्र नु बुलाए हम रंडम सब जान थोड़ा साल हो गया तो पत्र नु बुला रहे जी चलिए धन्यवाद साहब आ जी आप बीवी जी भी आप दो आ जी सर उधर भी साइड हो जाओ कोई नहीं सर उधर साइड हो जाओ साहब आ जाओ अभी इधर हो ही ला साडे खू ना ਮਮਾ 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 ਰੈਂਡਮ ਹੀ ਲੜਾਣਾ ਨੂੰ ਕਹਿ ਰਹੇ ਤੁਸੀਂ ਐਸਜੀਪੀਸੀ ਨੂੰ ਕਿਉਂ ਤੁਸੀਂ ਕਿਉਂ ਦੇ ਰਹੇ ਐਸਜੀਪੀਸੀ ਨੂੰ ਕਹਿ ਰਹੇ ਹਾਂ ਕੀ ਕਰਨਾ ਇਹ ਤਾਂ ਕਹਿੰਦੇ ਆ ਪੁਲਿਸ ਦੀ ਦਖਲ ਨਹੀਂ ਹੋਣੀ ਚਾਹੀਦੀ ਉਹ ਨਹੀਂ ਤੇ ਜਨਕੁੱਖ ਕਿਤੇ ਬਗਾਨੀ ਆਪਣੀ ਆ ਬੜੀ ਬੜੀ ਅਧਰੇ ਅਧਰੇ ਆਪਾਂ ਪਾ ਦੇ ਗਏ ਆ ਜਦੋਂ ਇਹਦਾ ਦਾਦਾ ਸਾਡਾ ਕੋ ਦੋ ਚਲਾ ਗਿਆ ਯਾਰ ਉਹ ਤਾਂ ਘਰ ਆਲੇ ਨਾਲ ਯਾਰ ਇਹ ਤਾਂ ਮਾਨਾ ਜੀ ਕਰਾਂ 50 ਦੇਣਾ ਤਾਂ ਨਾ ਜੇ ਤੁਸੀਂ ਕੋਪਰੇਟ ਕਰਾਂਗੇ ਨਹੀਂ ਮੈਂ ਜੂੜੀਆਂ ਨਹੀਂ ਲੈਣੀਆਂ ਆ ਲਵਾਂ ਨਹੀਂ ਨਹੀਂ ਬੋਰਸੇ ਕਿ ਬੋਰਸੇ ਖਾਣ ਜੂੜੀਆਂ ਨਹੀਂ ਮੈਂ ਭਾਗਾ ਗੁਰਸੇਕ ਨਹੀਂ ਦੇ ਮੇਰੀ ਝੋਲੀ ਅੱਗੇ ਬੇਨਤੀ ਆ ਮੈਂ ਕੋਈ ਸੁਖੋ ਬੋਲ ਨਹੀਂ ਕੁੜੀਆਂ ਨਹੀਂ ਦੇਣਾ ਭੋਰ ਮੈਂ ਭਾਗਾ ਗੁਰਸੇਕ ਨਹੀਂ ਸੀ ਮਾ ਸਾਹਿਬ ਹਾਂਜੀ ਹਾਂ ਹਾਂਜੀ ਹਾਂ ਫਿਰ ਤੁਸੀਂ ਕਿਉਂ ਕਹਿ ਰਹੇ ਹੋ ਇਨਵੈਸਟੀਗੇਸ਼ਨ ਨਹੀਂ ਹੋਣ ਦੇਣੀ ਦੇਖੋ ਆ ਕਿ ਉਸ ਤਿੱਕੇ ਜਰੂਰ ਮਿਲ ਕੇ ਜਾ ਰਹੇ ਹਾਂ ਇਸ ਸਾਹਮਣੇ ਆਓ ਸਾਹਮਣੇ ਆਹੀ ਤੇ ਵੇਲੇ ਕੀ ਹੈ ਉਹ ਸਰਦਾਰ ਬਾਦਰ ਦੀ ਡਿਊਟੀ ਉਹ ਕਰ ਰਹੇ ਆ ਹਾਂ ਆ ਬਿਆਨ ਆ ਪ੍ਰਤਾਪ ਸਿੰਘ ਦਾ ਕਿ ਅਸੀਂ ਕੋਈ ਐਸਆਈਟੀ ਦੀ ਇਨਵੈਸਟੀਗੇਸ਼ਨ 'ਚ ਮਦਦ ਨਹੀਂ ਕਰਨੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਕਰਾਂਗੇ ਜੋ ਵੀ ਉਹ ਕਰ ਰਿਹਾ ਸਾਰਾ ਠੀਕ ਹੈ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਮਾਨ ਸਾਹਿਬ ਤੁਹਾਡਾ ਹੀ ਮਾਨ ਕਰਦੇ ਹਾਂ ਮੇਰਾ ਨਾਮ ਕਰੋ ਮੇਰਾ ਨਾਮ ਕਰੋ ਤੁਸੀਂ 300 325 ਰੁਪਏ ਦਾ ਕਰ ਦਿਓ ਨਹੀਂ ਇਹੀ ਬਾਅਦ ਨੇ ਤੁਹਾਡੀ ਸਵੀਕਾਰ ਆ ਜੇਕਰ ਸਾਡਾ ਸੁਪਰਡਾਈਸਰ ਕ੍ਰਮਨੀ ਕਮੇਟੀ ਅਜ ਤੱਕ ਨਹੀਂ ਦੇ ਰਹੀ ਯਾਰ ਮਾਈਕਲ ਪੰਜਾਬ 4-5 ਸਾਲ ਤੋਂ ਵਿਡਾਲਾ ਸਾਹਿਬ ਨੇ ਇਹ ਤਾਂ ਮੋਟਾ ਲਗਾਇਆ ਪਰ ਕੋਈ ਅਹਿਸਾਸ ਨਹੀਂ ਹੋ ਰਿਹਾ ਤਾਂ ਕੀ ਕਰੀਏ ਨਾ ਤੇ ਐਫਆਈਆਰ ਦਰਜ ਕਰਾਂਗੇ ਐਫਆਈਆਰ ਦਰਜ ਕਰਨ ਤੋਂ ਬਿਨਾ ਜਦੋਂ ਖੋਲੀ ਨੂੰ ਗ੍ਰਿਫਤਾਰ ਕੀ ਕਰ ਉਹਦੇ ਫਰੰਟ ਟੂ ਜਾ ਆਏ ਆ ਬਟ ਇਹਨਾਂ ਨੇ ਕੀ ਕਿਹਾ ਸ਼੍ਰਮਨੀ ਕਮੇਟੀ ਵਾਲੇ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ ਫਿਰ ਇਸ ਤੋਂ ਕੀ ਅਸੀਂ ਸਮਝੀਏ ਤਰੇਬੇ ਦਾ ਦੇਸਾਨਾ ਨੇ 328 ਰੁਪਏ ਨੂੰ ਅਸੀਂ ਮਾਈਪਾ ਗੋ ਦੇ ਵਾਰਸ ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਇਆ ਇਸ ਤਰ੍ਹਾਂ ਮਾਈਪਾ ਗੋ ਨੇ ਮਾਂ ਸੀ ਉਹ ਰੱਦ ਗਿਆ ਸੀਗਾ ਕਿ ਐ ਲੋ ਚੂੜੀਆਂ ਪਾ ਲੋ ਜਦੋਂ ਪੈਦਾਵਾ ਦੇਖ ਕੇ ਆਗੇ ਸੀ ਕਿ ਦੁਰਗੋਬੀ ਥੀ ਗਈ ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਿਹਾ ਕਿ ਜੇ ਤੁਸੀਂ ਸਾਡੂ 328 ਰੁਪਏ ਦਾ ਇਨਸਾਫ ਨਹੀਂ ਦਵਾ ਸਕਦੇ ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲੋ ਅਗਰ ਤਾਂ ਸਾਡਾ ਕੰਮ ਜਾਣੇ ਅਸੀਂ ਜਾਣੀਏ ਕੀ ਕਰਨਾ ਕੰਟਰੋਲ ਪਰ ਉਹਦੇ ਇਹ ਆਗੇ ਜਿਹੜੀ ਸਾਡੀ ਸੰਸਥਾ ਨੇ ਸਭ ਗੈਰੂ ਸੇਕ ਕਿਥੇ ਜਾਉਗੀ ਸੇਕ ਕੋਲ ਤੇ ਹੀ ਹੈ ਨਾ ਜੇ ਸੰਸਥਾ ਆਪਣਾ ਸੁਧਾਰ ਨਹੀਂ ਕਰਦੀ ਕੇਸ ਨਹੀਂ ਪਾਉਂਦੀ ਉਹਦੀ ਇਨਵੈਸਟੀਗੇਸ਼ਨ ਆਹ ਵੇਖੋ ਪ੍ਰਤਾਪ ਸਿੰਘ ਜੀ ਕੱਲ ਬੜੇ ਫਕਰ ਨਾਲ ਕਹਿ ਰਹੇ ਆ ਕਿ ਅਸੀਂ ਕੋਈ ਇਨਵੈਸਟੀਗੇਸ਼ਨ ਦਾ ਸਾਥ ਨਹੀਂ ਦੇਣਾ ਕਹਿੰਦੇ ਆ ਕਿ ਕ੍ਰਿਮੀਨਲ ਕੰਡਕਟ ਤੇ ਅਸੀਂ ਕੋਈ ਸਾਥ ਨਹੀਂ ਦੇਣਾ ਹੁਣ ਇਹ ਕਹੋ ਜੀ ਸੰਸਥਾ ਹੈ ਕਿ ਸਤਿੰਦਰਪਾਲ ਪੋਲੀ ਦੇ 10 ਕਰੋੜ ਦੇ ਧੱਕਲੇ ਦੇ ਵਿੱਚ ਕਹਿੰਦੇ ਅਸੀਂ ਕੋਈ ਡਾਕੂਮੈਂਟੇਸ਼ਨ ਹੀ ਨਹੀਂ ਦੇਣੀ ਜਿਹੜੇ ਅਕਾਊਂਟ ਸੋਨੇ ਰੱਖੇ ਜਿਹੜਾ ਉਹਨੇ ਫੌਜਨੀਆਂ ਕੀਤੀਆਂ ਜੋ ਉਹਨੇ ਘਪਲੇ ਕੀਤੇ ਹਨ ਉਹਦੇ ਖਾਤੇ ਤੇ ਡਾਕੂਮੈਂਟ ਨਹੀਂ ਦੇਣੇ ਹੈ ਆ ਇਹਨਾਂ ਦੀ ਸਪਸ਼ਟ ਰੂਪ ਚ ਇਹਨਾਂ ਨੇ ਬਿਆਨ ਕਰਤਾ ਹੈਗਾ ਕਿ ਅਸੀਂ ਕੁਝ ਕਰਨਾ ਹੀ ਨਹੀਂ ਹੈ ਹੁਣ ਫਿਕ ਪੰਦ ਕਰੋ ਫਿਰ ਚਾਰਾ ਵੀ ਤੁਸੀਂ ਕਹਿ ਰਹੇ ਹੋ ਹੋ ਰਿਹਾ ਇਹ ਡਿਫਾਈ ਕਰ ਰਹੇ ਆ ਕਿ ਅਸੀਂ ਜਿਹੜੇ ਸੁਖਵੀਰ ਦੇ ਖਾਸ ਆ ਉਹਨਾਂ ਦੇ ਉੱਤੇ ਕੋਈ ਕੇਸ ਨਹੀਂ ਹੋਣ ਦੇਣਾ ਇੱਕ ਘਰ ਦੇ ਵਿੱਚ ਚੋਰੀ ਹੁੰਦੀ ਆ ਜਿੰਨੀ ਵੇਰ ਉਹ ਚੋਰੀ ਸਾਫ ਆਪਣੀ ਹੁੰਦੀ ਸਾਰਾ ਕੁਝ ਦੀ ਆਤਕਾ ਯਾਰ ਵੀ ਹੁੰਦੀ ਆ ਉਹ ਦਿਨ ਬਸ ਜਿਵੇਂ ਇਸੇ ਮਿਲਦੀ ਆ ਹੁੰਦਾ ਇਹਨਾਂ ਸਾਰਾ